ਮੈਂ ਤਸਵੀਰ ਤੋਂ ਪਰਹਿਲ ਵੇਖ ਲਿਆ ਕੋ ਗਰਾਤੋ ਆਏ। ਇਹ ਭੈਣਾ ਭਰਾਵਾਂ ਦਾ ਤਿਹਾਰ ਹੁੰਦਾ ਆ। ਝੀਲ ਵੱਲੋਂ ਕਿਹੋ ਜਿਹਾ ਪ੍ਰਬੰਧ ਸੀਗਾ ਜੀ? ਬੜੀ ਵਧੀਆ ਪ੍ਰਬੰਧਾ। ਕਿੰਨੀ ਕ ਖੁਸ਼ੀ ਹੋਈ ਅੱਜ ਰਖੜੀ ਲਾਣ ਕੇ ਭਰਾ ਨੂੰ? ਬਹੁਤ ਖੁਸ਼ੀ ਹੋਈ। ਯਾ ਬੇਟਾ ਮੇਰਾ। ਅੱਛਾ ਬੇਟਾ ਨਟਾ ਜੀ। ਮਿਲੇ ਹੂੰ। ਝੀਲ ਵੱਲੋਂ ਕਿਹੋ ਜਿਹਾ ਪ੍ਰਬੰਧ ਸੀਗਾ? ਨਹੀਂ ਬਹੁਤ ਵਧੀਆ ਹੈ। ਬਹੁਤ ਵਧੀਆ। ਸ਼ਿਵੇਸ਼ ਨਗਰ। ਜੀ ਕੋਣ ਹੈ ਤੁਹਾਡਾ ਇੱਥੇ ਬੰਦੇ ਜੀ? ਮੇਰਾ ਭਰਾ। ਅੱਜ ਰਖੜੀ ਬੰਨੀ ਆ ਕਿੰਨੀ ਕ ਖੁਸ਼ੀ ਹੋਈ? ਬਹੁਤ ਜ਼ਿਆਦੀ ਖੁਸ਼ੀ। ਬਹੁਤ ਖੁਸ਼ੀ ਹੈ ਬਹੁਤ ਚੰਗਾ ਜੀਲ ਦੇ ਪ੍ਰਬੰਧ ਕਿ ਹੋ ਜਏ ਆ ਬਹੁਤ ਚੰਗੇ ਨੇ ਸਾਰੇ ਸੂਰਤੇ ਹੈਗੇ ਲੱਕੜੀ ਬੰਨਣ ਦੇ ਲ ਮੁਲਾਕਤ ਕਰਨ ਦੇ ਧਿਆਰ ਰੱਖਦੇ ਉਹਨਾਂ ਦਾ ਕੈਂਪ ਸੇ ਖਾਣਾ ਦਿੰਦੇ 10 ਚਾਹ ਦਿੰਦੇ ਨੇ ਉਹਨਾਂ ਨੇ ਬਹੁਤ ਵਧੀਆ ਹਾਂਜੀ ਕਿੰਨੀ ਕਿ ਖੁਸ਼ੀ ਹੋਈ ਭੈਣ ਭਰਾ ਦਾ ਬਹੁਤ ਇਤਿਹਾਰ ਬਣਿਆ ਬਹੁਤ ਜ਼ਿਆਦੀ ਖੁਸ਼ੀ ਬਹੁਤ ਜ਼ਿਆਦੀ ਖੁਸ਼ੀ ਅੱਜ ਬਹੁਤ ਜ਼ਿਆਦੀ ਹੈਪੀ ਹੈਗੇ ਜੀ ਜੇ ਆਪਣੇ ਭਾਣ ਲੱਕੜੀ ਬੰਨੀ ਮੈਂ ਆਪਣੇ ਸੋਹਰੇ ਆਈ ਲੱਕੜੀ ਬੰਨਣ ਬਹੁਤ ਖੁਸ਼ ਹਾਂ ਅੱਜ ਰਖੜੀ ਦੇ ਤਿਹਾੜ ਦੇ ਮੌਕੇ ਤੇ ਪੰਜਾਬ ਸਰਕਾਰ ਦੀਆਂ ਹਦਾਇਤਾਂ ਦੇ ਅਨੁਸਾਰ ਜੋ ਬੰਦੀ ਵੀਰ ਜੇਲ੍ਹ ਦੇ ਅੰਦਰ ਬੰਦ ਨੇ ਉਹਨਾਂ ਨੂੰ ਉਹਨਾਂ ਦੀਆਂ ਭੈਣਾਂ ਨੂੰ ਮਿਲਣ ਵਾਸਤੇ ਅੱਜ ਦਾ ਟਾਈਮ ਦਿੱਤਾ ਗਿਆ ਸਵੇਰੇ 9 ਵਜੇ ਤੋਂ ਉਹਨਾਂ ਦੀ ਮੁਲਾਕਾਤ ਸਟਾਰਟ ਕੀਤੀ ਹੋਈ ਹੈ ਜੇਲ੍ਹ ਦੇ ਅੰਦਰ 메ਨ ਗੇਟ ਡਿਊਟੀ ਦੇ ਵਿਚਕਾਰ ਇਹਨਾਂ ਵਾਸਤੇ ਬੈਠਣ ਦਾ ਪ੍ਰਬੰਧ ਕੀਤਾ ਗਿਆ ਹੈ ਤਾਂ ਜੋ ਉਹਨਾਂ ਨੂੰ ਕੋਈ ਦਿੱਕਤ ਨਾ ਆਵੇ ਬਾਹਰ ਵੀ ਵੇਟਿੰਗ ਸ਼ੈੱਡ ਦੇ ਨਾਲ ਨਾਲ ਹੋਰ ਵੀ ਵੱਟਨ ਦੇ ਵੱਖਰੇ ਪ੍ਰਬੰਧ ਕਰੇ ਗਏ ਜੋ ਭੈਣਾਂ ਬਾਹਰੋਂ ਰਖੜੀ ਬੰਨਣ ਆਪਣੇ ਵੀਰਾਂ ਨੂੰ ਆ ਰਹੀਆਂ ਉਹਨਾਂ ਨੂੰ ਮਿਲਣ ਦਿੱਤਾ ਜਾ ਰਿਹਾ ਜੋ ਅੰਦਰ ਬੰਦੀ ਲੇਡੀਜ਼ ਨੇ ਉਹਨਾਂ ਦੇ ਵੀਰ ਜਿਹੜੇ ਕੋਈ ਬਾਹਰ ਆ ਰਹੇ ਨੇ ਤਾਂ ਉਹਨਾਂ ਨੂੰ ਵੀ ਰਖੜੀ ਬੰਨਣ ਦਾ ਮੌਕਾ ਦਿੱਤਾ ਗਿਆ ਤੇ ਸ਼ਾਮ ਦੇ 5 ਵਜੇ ਤੱਕ ਇਹ ਇਸ ਤਰ੍ਹਾਂ سلسلہ ਚੱਲਦਾ ਜਾਰੀ ਰਹੇਗਾ ਫੋਲ ਤੱਕ ਕਿੰਨੇ ਇੱਕ ਪ੍ਰਵਾਹ ਹੋ ਚੁੱਕਿਆ ਹੈ ਜੀ ਸਵੇਰੇ 7:30 ਵਜੇ ਤੋਂ ਸ਼ੁਰੂ ਹੋਇਆ ਇਹ 100 ਪਲੱਸ ਹੁਣ ਤੱਕ ਭੈਣਾਂ ਜਿਹੜੀਆਂ ਰਖੜੀ ਬੰਨ ਚੁੱਕੀਆਂ ਆਪਣੇ ਵੀਰਾਂ ਮੈਂ ਤਸਵੀਰ ਤੋਂ ਪਰਹਿਲ ਗੇ ਲਰ ਕੋ ਗਰਾਤੋ ਹੈ। ਇਹ ਭੈਣਾ ਭਰਾਵਾਂ ਦਾ ਤਿਹਾਰ ਹੁੰਦਾ ਆ। ਜ਼ੇਲ ਵੱਲੋਂ ਕਿਹੋ ਜਿਹਾ ਪ੍ਰਬੰਧ ਸੀਗਾ ਜੀ? ਬੜੀ ਵਧੀਆ ਪ੍ਰਬੰਧਾ। ਕਿੰਨੀ ਕ ਖੁਸ਼ੀ ਹੋਈ ਅੱਜ ਰਖੜੀ ਲਾਣ ਕੇ ਭਰਾ ਨੂੰ? ਬਹੁਤ ਖੁਸ਼ੀ ਹੋਈ। ਯਾ ਬੇਟਾ ਮੇਰਾ। ਅੱਛਾ ਬੇਟਾ ਨਟਾ ਜੀ। ਮਿਲੇ ਹੂੰ। ਜ਼ੇਲ ਵੱਲੋਂ ਕਿਹੋ ਜਿਹਾ ਪ੍ਰਬੰਧ ਸੀਗੇ? ਨਹੀਂ ਬਹੁਤ ਵਧੀਆ ਹੈ। ਬਹੁਤ ਵਧੀਆ। ਸ਼ਿਵੇਸ਼ ਨਗਰ। ਜੀ ਕੋਣ ਹੈ ਤੁਹਾਡਾ ਇੱਥੇ ਬੰਦੇ ਜੀ? ਮੇਰਾ ਭਰਾ। ਅੱਜ ਰਖੜੀ ਬੰਨੀ ਆ ਕਿੰਨੀ ਕ ਖੁਸ਼ੀ ਹੋਈ? ਬਹੁਤ ਜ਼ਿਆਦੀ ਖੁਸ਼ੀ। ਬਹੁਤ ਖੁਸ਼ੀ ਹੈ। ਬਹੁਤ ਚੰਗਾ ਲ ਜੀਲ ਦੇ ਪ੍ਰਬੰਧ ਕਿ ਹੋ ਜਏ ਆ ਬਹੁਤ ਚੰਗੇ ਨੇ ਸਾਰੇ ਸੂਰਤੇ ਹੈਗੇ ਲੱਕੜੀ ਬੰਨਣ ਦੇ ਲ ਮੁਲਾਕਤ ਕਰਨ ਦੇ ਧਿਆਰ ਰੱਖਦੇ ਉਹਨਾਂ ਦਾ ਕੈਂਪ ਸੇ ਖਾਣਾ ਦਿੰਦੇ 10 ਚਾਹ ਦਿੰਦੇ ਨੇ ਉਹਨਾਂ ਨੇ ਬਹੁਤ ਵਧੀਆ ਹਾਂਜੀ ਕਿੰਨੀ ਕਿ ਖੁਸ਼ੀ ਹੋਈ ਭੈਣ ਭਰਾ ਦਾ ਬਹੁਤ ਇਤਿਹਾਰ ਬਣਿਆ ਬਹੁਤ ਜ਼ਿਆਦੀ ਖੁਸ਼ੀ ਬਹੁਤ ਜ਼ਿਆਦੀ ਖੁਸ਼ੀ ਅੱਜ ਬਹੁਤ ਜ਼ਿਆਦੀ ਹੈਪੀ ਹੈਗੇ ਜੀ ਜੇ ਆਪਣੇ ਭਾਣ ਲੱਕੜੀ ਬੰਨੀ ਮੈਂ ਆਪਣੇ ਸੋਹਰੇ ਆਈ ਲੱਕੜੀ ਬੰਨਣ ਬਹੁਤ ਖੁਸ਼ ਹਾਂ ਅੱਜ ਰਖੜੀ ਦੇ ਤਿਹਾੜ ਦੇ ਮੌਕੇ ਤੇ ਪੰਜਾਬ ਸਰਕਾਰ ਦੀਆਂ ਹਦਾਇਤਾਂ ਦੇ ਅਨੁਸਾਰ ਜੋ ਬੰਦੀ ਵੀਰ ਜੇਲ੍ਹ ਦੇ ਅੰਦਰ ਬੰਦ ਨੇ ਉਹਨਾਂ ਨੂੰ ਉਹਨਾਂ ਦੀਆਂ ਭੈਣਾਂ ਨੂੰ ਮਿਲਣ ਵਾਸਤੇ ਅੱਜ ਦਾ ਟਾਈਮ ਦਿੱਤਾ ਗਿਆ ਸਵੇਰੇ 9 ਵਜੇ ਤੋਂ ਉਹਨਾਂ ਦੀ ਮੁਲਾਕਾਤ ਸਟਾਰਟ ਕੀਤੀ ਹੋਈ ਹੈ ਜੇਲ੍ਹ ਦੇ ਅੰਦਰ 메ਨ ਗੇਟ ਡਿਊਟੀ ਦੇ ਵਿਚਕਾਰ ਇਹਨਾਂ ਵਾਸਤੇ ਬੈਠਣ ਦਾ ਪ੍ਰਬੰਧ ਕੀਤਾ ਗਿਆ ਹੈ ਤਾਂ ਜੋ ਉਹਨਾਂ ਨੂੰ ਕੋਈ ਦਿੱਕਤ ਨਾ ਆਵੇ ਬਾਹਰ ਵੀ ਵੇਟਿੰਗ ਸ਼ੈੱਡ ਦੇ ਨਾਲ ਨਾਲ ਹੋਰ ਵੀ ਵੱਟਨ ਦੇ ਵੱਖਰੇ ਪ੍ਰਬੰਧ ਕਰੇ ਗਏ ਜੋ ਭੈਣਾਂ ਬਾਹਰੋਂ ਰਖੜੀ ਬੰਨਣ ਆਪਣੇ ਵੀਰਾਂ ਨੂੰ ਆ ਰਹੀਆਂ ਉਹਨਾਂ ਨੂੰ ਮਿਲਣ ਦਿੱਤਾ ਜਾ ਰਿਹਾ ਜੋ ਅੰਦਰ ਬੰਦੀ ਲੇਡੀਜ਼ ਨੇ ਉਹਨਾਂ ਦੇ ਵੀਰ ਜਿਹੜੇ ਕੋਈ ਬਾਹਰ ਆ ਰਹੇ ਨੇ ਤਾਂ ਉਹਨਾਂ ਨੂੰ ਵੀ ਰਖੜੀ ਬੰਨਣ ਦਾ ਮੌਕਾ ਦਿੱਤਾ ਗਿਆ ਤੇ ਸ਼ਾਮ ਦੇ 5 ਵਜੇ ਤੱਕ ਇਹ ਇਸ ਤਰ੍ਹਾਂ سلسلہ ਚੱਲਦਾ ਜਾਰੀ ਰਹੇਗਾ ਫੋਲ ਤੱਕ ਕਿੰਨੇ ਇੱਕ ਪ੍ਰਵਾਹ ਹੋ ਚੁੱਕਿਆ ਹੈ ਜੀ ਸਵੇਰੇ 7:30 ਵਜੇ ਤੋਂ ਸ਼ੁਰੂ ਹੋਇਆ ਇਹ 100 ਪਲੱਸ ਹੁਣ ਤੱਕ ਭੈਣਾਂ ਜਿਹੜੀਆਂ ਰਖੜੀ ਬੰਨ ਚੁੱਕੀਆਂ ਆਪਣੇ ਵੀਰਾਂ